ਫਿਰੋਜ਼ਪੁਰ ਦੇ ਬਸੰਤ ਵਿਹਾਰ ਵਿੱਚ ਬੇਅਦਬੀ ਦਾ ਮਾਮਲਾ, ਗੁਰਦੁਆਰਾ ਸਾਹਿਬ ਦੇ ਨਾਂ ਤੇ ਧਾਗੇ ਤਵੀਤ ਅਤੇ ਪੁੱਛਾਂ ਦਾ ਚੱਲ ਰਿਹਾ ਸੀ ਧੰਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਕਬਜ਼ੇ ਵਿੱਚ ਲੈ ਕੇ ਭੇਜਿਆ ਗਿਆ ਗੁਰਦੁਆਰਾ ਜਾਮਨੀ ਸਾਹਿਬ। ਫਿਰੋਜ਼ਪੁਰ ਦੇ ਬਸੰਤ ਵਿਹਾਰ ਵਿੱਚ ਬਣਾਏ ਇੱਕ ਨਿੱਜੀ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਐਸਜੀਪੀਸੀ ਅਤੇ ਸਤਿਕਾਰ ਕਮੇਟੀ ਵੱਲੋਂ ਪੁਲਿਸ ਦੀ ਮਦਦ ਨਾਲ ਇਸ ਨਿੱਜੀ ਗੁਰਦੁਆਰੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਬਜ਼ੇ ਵਿੱਚ ਲੈ ਕੇ ਪੂਰੀ ਸ਼ਰਧਾ ਨਾਲ ਜਾਮਨੀ ਸਾਹਿਬ ਗੁਰਦੁਆਰਾ ਵਿਖੇ ਲਿਜਾਇਆ ਗਿਆ। ਗੁਰਦੁਆਰਾ ਪ੍ਰਬੰਧਕਾਂ ਤੇ ਦੋਸ਼ ਲਗਾਏ ਗਏ ਸਨ ਜੇ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਨਾਂ ਤੇ ਧਾਗੇ ਤਵੀਤ ਅਤੇ ਪੁੱਛਾਂ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਐਸਜੀਪੀਸੀ ਦੇ ਆਦੇਸ਼ਾਂ ਤੇ ਕਾਰਵਾਈ ਕੀਤੀ ਗਈ।
ਕੀ ਨਾਂ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ?
ਬਾਬਾ ਸਰਵਣ ਸਿੰਘ ਆ।
ਕੀ ਮਸਲਾ ਕੀ ਹੋਇਆ?
ਤੇ ਮਸਲਾ ਹੈ, ਇੱਕ ਸਾਡਾ ਜਵਾਈ ਹੈ ਤੇ ਇੱਕ ਇਹ ਬੰਦਾ ਭੱਲਾ। ਹਾਂਜੀ, ਜਿੱਦਾਂ ਸ਼ਹੀਦਾਂ ਸਿੰਘਾਂ ਦੇ ਪਹਿਰੇ ਆ, ਅਚਾਨਕ ਇਹਦੇ ਮੂਵੀਆਂ ਬਣਾ ਲੈਂਦੇ ਆ। ਮੂਵੀਆਂ ਬਣਾ ਕੇ ਇਹਨਾਂ ਨੇ ਮਤਲਬ ਸ਼੍ਰੋਮਣੀ ਕਮੇਟੀ ਅਕਾਲ ਦਾ ਦਰਖਾਸਤ ਦਿੱਤੀ, ਬਾਬਾ ਪਹਿਰੇ ਆਉਂਦੇ ਆ ਬਾਹਾਂ ਮਾਰਦਾ। ਜਿਹੜਾ ਕਿ ਜਿਨ੍ਹਾਂ ਦੇ ਪਹਿਰੇ ਆਉਂਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਸਰੀਰ ਨਾਲ ਕੀ ਹੁੰਦਾ। ਹਾਂਜੀ, ਇਹ ਪਹਿਰੇ ਵਾਲੇ ਜਾਣਦੇ ਆ ਵੀ ਕੀ ਹੁੰਦਾ ਜਾਂ ਜਾਂ ਕੋਈ ਜਾਣਕਾਰਾ ਹੋਵੇ। ਹਾਂਜੀ, ਜਿੱਥੇ ਪਹਿਰੇ ਆਉਂਦੇ ਆ ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋ ਰਿਹਾ। ਇਹ ਲੋਕ ਮੂਵੀਆਂ ਬਣਾ ਲੈਂਦੇ ਆ, ਮੂਵੀਆਂ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਸ਼ਿਕਾਇਤ ਕਰ ਦਿੰਦੇ ਆ ਵੀ ਬਾਬਾ ਜੀ ਬੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸੇ ਤਰ੍ਹਾਂ, ਅਸੀਂ ਇਹਨੂੰ ਮੰਨਦੇ ਨਹੀਂ। ਹਾਂਜੀ।
ਹੁਣੇ ਮਹਾਰਾਜ ਦੇ ਸਰੂਪ ਲੈ ਚੱਲੇ ਨੇ?
ਹਾਂ, ਸਰੂਪ ਚੱਲ ਲੈ ਚਲੇ, ਪੋਥੀਆਂ ਲੈ ਚਲੇ ਆ, ਮਹਾਰਾਜ ਸਰੂਪ ਲੈ ਚਲੇ।
ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ?
ਇਹ ਪੱਚੀ ਸਾਲ ਪੁਰਾਣਾ ਗੁਰਦੁਆਰਾ।
ਕਿਹੜੇ ਨਾਮ ਤੇ ਬਣਿਆ ਸੀ?
ਬਾਬੇ ਦੀਪ ਸਿੰਘ ਦੇ ਸ਼ਹੀਦਾਂ ਸਿੰਘਾਂ ਦੇ ਨਾਂ ਤੇ।
ਬਾਬਾ ਦੀਪ ਸਿੰਘ, ਠੀਕ।
ਹਾਂਜੀ।
ਠੀਕ।
ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਦੇ ਨਾਂ ਤੇ, ਸ਼ਹੀਦਾਂ ਸਿੰਘਾਂ ਦੇ ਅਸੀਂ ਸਾਡਾ ਪਰਿਵਾਰ ਜਿਹੜਾ ਹੈ,
ਇੱਥੇ ਬਾਕੀ ਪੁੱਛਾਂ ਪੱਛਾਂ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇ ਤਵੀਤ ਦਿੱਤੇ ਜਾਂਦੇ ਸੀ?
ਨਹੀਂ, ਪੁੱਛਾ ਨਹੀਂ ਦਿੰਦੇ, ਸ਼ਬਦ ਫੋਟੋ ਕਰ ਦਈਦੀ ਹੈ। ਜਿਹੜਾ ਦੁੱਖ ਤਕਲੀਫ ਵਾਲਾ ਵੀ ਸ਼ਬਦ ਪੜ੍ਹੋ, ਅਰਦਾਸੀਏ ਸ਼ਬਦ ਹੁੰਦੇ, ਸ਼ਬਦ ਪੜ੍ਹੋ। ਹੋਰ ਪੁੱਛਾਂ ਵਾਲਾ ਇੱਥੇ ਕੋਈ ਕੰਮ ਨਹੀਂ। ਸ਼ਬਦ ਦੱਸੇ ਜਾਂਦੇ ਆ, ਗੁਰਬਾਣੀ ਦੇ ਸ਼ਬਦ ਦੱਸੇ ਜਾਂਦੇ ਆ।
ਅੱਜ ਅਸੀਂ ਗੁਰਦੁਆਰਾ ਜੋ ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨ- ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ। ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ, ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦਿਆਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਕਿ ਮੇਰੇ ਵਿੱਚ ਭਾਈ ਮਣੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ, ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ, ਜਦੋਂ ਕਿ ਇਹ ਕੁਛ ਵੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਵੀ ਸਾਡੇ ਸ਼ਹੀਦ ਸਿੰਘ ਆਉਂਦੇ ਆ, ਤੁਹਾਡੇ ਤੁਸੀਂ ਦੱਸੋ, ਅਸੀਂ ਸਵਾਲ ਕਰਾਂਗੇ, ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਂਦੇ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ। ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ।
ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਹੁਣ?
ਬਿਲਕੁਲ। ਅੰਦਰ ਕਹਿੰਦੇ ਸੀ, ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ, ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ, ਬਹੁਤ ਤਗੜੀ ਮਹਾਨ ਸ਼ਖਸੀਅਤ ਆ, ਕੌਮ ਦੇ ਵੱਡੇ ਵੱਡੇ ਸ਼ਹੀਦ ਨੇ। ਕਹਿੰਦੇ ਨੇ ਕਿ ਬਾਬਾ ਜੀ ਅੱਜ ਆ ਗਏ ਨੇ, ਬਾਬਾ ਬੋਤਾ ਸਿੰਘ ਹੱਥ ਮਾਰਨ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ, ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ। ਜਦੋਂ ਮੈਂ ਕਿਹਾ ਵੀ ਲਓ ਮੇਰੇ ਸਵਾਲਾਂ ਦਾ ਜਵਾਬ, ਕਹਿੰਦੇ ਇਸ ਵਕਤ ਅਸੀਂ ਸਿਰ- ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਨਾ ਦੇ ਸਕਦੇ ਹਾਂ।
ਬਾਬਾ ਜੀ, ਤੁਸੀਂ ਇੱਥੋਂ ਸਰੂਪ ਹੁਣ ਕਿੱਥੇ ਲੈ ਕੇ ਚੱਲੇ ਜੀ?
ਅਸੀਂ ਬਕਾਇਦਾ ਅਕਾਲ ਤਖਤ ਬਕਾਇਦਾ ਅਸੀਂ ਅਕਾਲ ਤਖਤ ਸਾਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ। ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ, ਉਹਨਾਂ ਨੂੰ ਸਾਡਾ ਬੜਾ ਇੰਟਰਨੈਸ਼ਨਲ ਪੰਥਕ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਦਾ। ਅਸੀਂ ਜੋ ਰਿਪੋਰਟ ਕੀਤੀ, ਅਕਾਲ ਤਖਤ ਸਾਹਿਬ ਤੋਂ ਰਿਪੋਰਟ ਆਈ ਹੈ। ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ। ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ, ਫਿਰ ਉਹਨਾਂ ਨੇ ਡੀਐਸਪੀ, ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ। ਉਹਨਾਂ ਨੇ ਪੂਰੀ ਗੁਰਮਰਿਆਦਾ ਅਨੁਸਾਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਇਹ ਸ਼ੋਭਿਤ ਹੋਣਗੇ ਸਰੂਪ, ਜਿਹੜੇ ਤਿੰਨੇ ਸਰੂਪ ਤੇ ਨਾਲ ਪੋਥੀਆਂ ਨੇ, ਇਹ ਉੱਥੇ ਸ਼ੋਭਿਤ ਕੀਤੇ ਜਾਣਗੇ। ਔਰ ਦੂਜੀ ਰਹੀ ਕਾਰਵਾਈ ਦੀ ਗੱਲ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ।